ਤਾਂ ਮਾਨਸਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਮਾਨਸਾ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉੱਥੇ ਹੀ ਟਰੰਪ ਦੇ ਪੁਤਲੇ ਫੂਕੇ ਗਏ। ਦੱਸ ਦਈਏ ਕਿ ਪ੍ਰੈਸ ਕਰ ਸੰਬੋਧਨ ਕਰਦਿਆਂ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਘਾ ਨੇ ਕਿਹਾ ਹੈ ਕਿ ਮੋਦੀ ਅਤੇ ਟਰੰਪ ਜੋ ਕਿ ਨੇ, ਮੋਦੀ ਜੋ ਕਿ ਟਰੰਪ ਦੇ ਪਿੱਛੇ ਲੱਗਿਆ ਹੈ ਤੇ ਮੋਦੀ ਵੱਲੋਂ ਲਗਾਤਾਰ ਹੀ ਦੇਸ਼ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਇਸੇ ਦੇ ਵਿਰੋਧ ਦੇ ਵਿੱਚ ਮਾਨਸਾ ਸ਼ਹਿਰ ਦੇ ਵਿੱਚ ਦੋਹਾਂ ਦੇ ਪੁਤਲੇ ਫੂਕੇ ਜਾ ਰਹੇ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU ਡਕੌਂੱਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਦੇ ਵਿੱਚ ਟਰੰਪ ਦੀ ਜਿਹੜੀ ਅਰਥੀ ਸਾੜੀ ਹੈ, ਉਹ ਕਾਰਨ ਇਹ ਹੈ ਵੀ ਜਿਹੜੀ ਮੋਦੀ ਸਰਕਾਰ ਹੈ, ਇਹਨੇ ਪਿਛਲੇ ਦਿਨੀਂ ਇੱਕ ਬਹੁਤ ਵੱਡਾ ਲੋਕ ਮਾਰੂ ਨੀਤੀ, ਕਿਸਾਨ ਮਾਰੂ ਨੀਤੀ ਦੇ ਤਹਿਤ ਇੱਕ ਸਮਝੌਤਾ ਕੀਤਾ, ਜਿਹੜਾ ਲੰਬੇ ਸਮੇਂ ਤੋਂ ਕਿਸਾਨਾਂ ਨਾਲ ਕਹਿੰਦਾ ਸੀ ਵੀ ਖੇਤੀ ਖੇਤਰ ਇਸ ਮੁਕਤ ਸਮਝੌਤੇ ਤੋਂ ਬਾਹਰ ਹੋਊਗਾ। ਪਰ ਆਪਾਂ ਲੰਬੇ ਸਮੇਂ ਤੋਂ ਇਹ ਮੰਗ ਕਰਦੇ ਸੀਗੇ ਤੇ ਆਪਾਂ ਨੂੰ ਪਤਾ ਸੀ ਭਲੀ ਭਾਂਤ ਵੀ ਜਿਹੜੀਆਂ ਭਾਰਤ ਮਾਲਾ ਵਰਗੀਆਂ ਸੜਕਾਂ ਨਿਕਲਦੀਆਂ ਨੇ, ਉਹ ਕਿਸਾਨਾਂ ਦੇ ਮੌਤ ਦੇ ਵਾਰੰਟ ਹੈ, ਕਿਉਂਕਿ ਜ਼ਮੀਨ ਸਾਡੀ ਤਿੰਨ ਕੂਣੀ ਬਣਾ ਦਿੰਦੇ ਸੀ ਭਾਰਤ ਮਾਲਾ ਸੜਕ ਦੇ ਵਿਚਾਲ ਦੀ, ਕਿਸਾਨਾਂ ਦੀ ਹਿੱਕ ਚੀਰ ਕੇ ਭਾਰਤ ਮਾਲਾ ਕੱਢੀਆਂ। ਉਸ ਤੋਂ ਬਾਅਦ ਅਮਰੀਕਾ ਨਾਲ ਸਮਝੌਤਾ ਕਰਨ ਦੇ ਵਿੱਚ ਜਿਹੜਾ ਇੱਕ ਅਮੀਰ ਦੇਸ਼ ਹੈ, ਜਿਹੜਾ ਕਿਸਾਨਾਂ ਨੂੰ ਸਾਰਾ ਖਰਚਾ ਦਿੰਦਾ ਪੈਦਾ ਕਰਨ ਦਾ, ਇੱਕ ਉਹ ਫਸਲ ਪੈਦਾ ਕਰਦਾ, ਇੱਕ ਅਸੀਂ ਮਹਿੰਗੇ ਭਾਅ ਦਾ ਡੀਜ਼ਲ, ਰੇਹਾਂ ਸਪਰੇਹਾਂ ਕਰਕੇ ਫਸਲ ਪੈਦਾ ਕਰਦੇ ਹਾਂ, ਉਹਦੇ ਬਰਾਬਰ ਹੈ। ਜਦੋਂ ਉੱਥੋਂ ਫਸਲ ਆਊਗੀ, ਸਾਡੇ ਕਿਸਾਨ ਮਜ਼ਦੂਰ ਆ ਜਿਹੜੇ ਉਹ ਵਿਹਲੇ ਹੋ ਜਾਣਗੇ। ਇਸ ਕਰਕੇ ਇਹਦੀ ਅਸੀਂ ਨਿਖੇਧੀ ਕੀਤੀ। ਅੱਜ ਅਸੀਂ ਮਾਨਸਾ ਕਚਹਿਰੀਆਂ ਦੇ ਵਿੱਚ ਗੇਟ ਦੇ ਅੱਗੇ ਉਹਨਾਂ ਦੀ ਅਰਥੀ ਸਾੜੀ ਹੈ ਤੇ ਨਾਲ ਅਸੀਂ ਮੁਜ਼ਾਹਰਾ ਕੀਤਾ ਸ਼ਹਿਰ ਦੇ ਵਿੱਚ, ਲੋਕਾਂ ਨੂੰ ਦੱਸਿਆ ਵੀ ਜਿਹੜਾ ਇਹ ਮੌਤ ਦੇ ਵਾਰੰਟ ਹੈ ਕਿਸਾਨਾਂ ਦੇ, ਇਹਨਾਂ ਨੇ ਜੋਟੀ ਪਾ ਕੇ ਉਹ ਲਿਖ ਦਿੱਤੇ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਵੱਡਾ ਪ੍ਰੋਗਰਾਮ ਆ, ਉਦੋਂ ਇਹਨਾਂ ਦੀ ਜੋੜੀ ਦੀ ਜਿਹੜੀ ਤਸੱਲੀ ਕਰਾਵਾਂਗੇ। ਜਿਹੜੇ ਅਸੀਂ 5 ਸਾਲ ਹੋ ਗਏ ਟਰੈਕ ਸੜਕਾਂ ਤੇ ਕੱਢਦੇ ਹਾਂ, ਉਹ ਸਾਨੂੰ ਪਤਾ ਗਾ, ਕਿਉਂਕਿ ਇਹਨਾਂ ਨੇ ਜੋਟੀ ਪਾਉਣੀ ਹੈ ਵੱਡੇ ਦੇਸ਼ਾਂ ਨਾਲ, ਤਕੜੇ ਦੇਸ਼ਾਂ ਨਾਲ। ਲੰਬੇ ਸਮੇਂ ਤੋਂ ਕਹਿੰਦਾ ਇੱਕ ਦੇਸ਼ ਇੱਕ ਮੰਡੀ, ਸਾਨੂੰ ਪਤਾ ਸੀ ਵੀ ਇਹ ਇੱਕ ਦੇਸ਼ ਇੱਕ ਮੰਡੀ ਦੇ ਪੰਜਾਬ ਦੇ ਉੱਤੇ ਅੱਖ ਹੈ, ਖਾਸ ਕਰਕੇ ਭਾਰਤ ਦੇ ਉੱਤੇ ਇਸ ਮੋਦੀ ਸਰਕਾਰ ਦੀ ਅੱਖ ਹੈ। ਮੋਦੀ ਸਰਕਾਰ ਨੂੰ 11 ਸਾਲ ਹੋ ਗਏ ਸੱਤਾ ਦੇ ਵਿੱਚ ਆਏ ਨੂੰ। ਪਹਿਲਾਂ ਮੋਦੀ ਨੂੰ ਕੋਈ ਨਹੀਂ ਸੀ ਜਾਣਦਾ ਤੇ ਉਸ ਤੋਂ ਬਾਅਦ ਜਿਹੜੇ ਇਹ ਟਰੰਪ ਵਰਗੇ ਜਾਂ ਦੂਜੇ ਜਿਹੜੇ ਇਹਨਾਂ ਦੇ ਸਰਮਾਏਦਾਰ ਲੋਕ ਨੇ, ਉਹਨਾਂ ਨੇ ਇਹਨਾਂ ਨੂੰ ਚੱਕਿਆ, ਵੱਡੀ ਪੱਧਰ ਤੇ ਪ੍ਰੈਸ ਨੂੰ ਖਰੀਦਿਆ। ਪ੍ਰੈਸ ਨੂੰ ਖਰੀਦ ਕੇ ਉਸ ਤੋਂ ਬਾਅਦ ਮੋਦੀ ਮੋਦੀ ਸਾਰਿਆਂ ਦੇ ਮੂੰਹ ਤੇ ਚੜ੍ਹਾਇਆ। 11 ਸਾਲਾਂ ਤੋਂ ਲਗਾਤਾਰ ਸਮਝੌਤਾ ਕੀਤਾ ਇਹਨੇ ਵੀ ਜਿਹੜਾ ਕਾਲਾ ਧਨ ਕਢਾਊਂਗਾ, ਉਹ ਬਿਲਕੁਲ ਫੇਲ ਹੋ ਗਿਆ। ਉਸ ਤੋਂ ਬਾਅਦ ਕਾਲਾ ਧਨ ਤੋਂ ਬਾਅਦ ਕਹਿੰਦਾ ਵੀ ਨੋਟਬੰਦੀ ਕਰੂੰਗਾ। ਨੋਟਬੰਦੀ ਵਾਲਾ ਕੰਮ ਸਾਰਾ ਲੋਕਾਂ ਤੇ ਵਜ਼ਨ ਪਿਆ, ਸਾਡਾ ਭਾਰਤ ਆ ਜਿਹੜਾ ਫੇਰ ਪਿੱਛੇ ਗਿਆ। ਉਸ ਤੋਂ ਬਾਅਦ ਜਿੰਨੇ ਇਹਨੇ ਫੈਸਲੇ ਕੀਤੇ ਹੈ, ਓਨੇ ਫੈਸਲਿਆਂ ਦੇ ਉੱਤੇ ਇਹ 0% ਰਿਹਾ ਗਾ। ਇਸ ਕਰਕੇ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਆਉਂਦਾ, ਉਦੋਂ ਇਹਦੇ ਪਰਦੇ ਜਿਹੜੇ ਫਾਸ ਕਰਾਂਗੇ ਤੇ ਜ਼ਮੀਨਾਂ ਦੇ ਵਿੱਚ ਜਿਹੜੇ ਟਰੈਕਟਰ ਅਸੀਂ ਸੜਕਾਂ ਤੇ ਕੱਢੇ ਆ, ਉਹ ਇਸੇ ਕਰਕੇ ਕੱਢੇ ਆ ਵੀ ਜਿਹੜੇ ਇਹ ਸਾਡੇ ਸੰਦ ਹੈ, ਖੇਤੀ ਕਰਦੇ ਆ, ਟਰੈਕਟਰ ਹੈ, ਉਹਨਾਂ ਨੂੰ ਕਿਸੇ ਦਿਨ ਦਿੱਲੀ ਵੱਲ ਮੂੰਹ ਕਰਕੇ ਇਹਨਾਂ ਤੋਂ ਫੈਸਲੇ ਜਿਹੜੇ ਕਿਸਾਨੀ ਪੱਖੀ, ਲੋਕਾਂ ਪੱਖੀ ਕਰਾਉਣ ਲਈ ਇਹਨਾਂ ਨੂੰ ਮਜਬੂਰ ਕਰ ਦਾਂਗੇ।
ਮੈਂ ਇਕਬਾਲ ਸਿੰਘ ਫਾਫੜੇ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂੱਦਾ ਦੀ ਅਗਵਾਈ ਦੇ ਵਿੱਚ ਮਾਨਸਾ ਕਚਹਿਰੀਆਂ ਦੇ ਵਿੱਚ ਟਰੰਪ ਦੀ ਅਰਥੀ ਫੂਕੀ ਆ, ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ। ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਨਾਲ ਸਮਝੌਤਾ ਕੀਤਾ ਗਾ, ਇਹ ਤੇ ਕਿਸਾਨੀ ਦੇ ਉੱਤੇ ਇਹਦੇ ਬਹੁਤ ਮਾੜੇ ਅਸਰ ਪੈਣੇ ਨੇਗੇ। ਜਿਹੜੀ ਕਿਸਾਨੀ ਹੈਗੀ, ਉਹ ਤੇ ਬਹੁਤ ਮਾੜਾ ਪ੍ਰਭਾਵ ਪੈਣਾ। ਇਸ ਵਾਸਤੇ ਅਸੀਂ ਇਹਦਾ ਜਿਹੜਾ ਵਿਰੋਧ ਕਰਦੇ ਹਾਂ, ਇਹ ਫੈਸਲਾ ਵਾਪਸ ਲੈਣਾ ਚਾਹੀਦਾ ਗਾ। ਇਹ ਫੈਸਲਾ ਲਾਗੂ ਹੋਣ ਨਾਲ ਕਿਸਾਨਾਂ ਜਿਹੜਾ ਕਿਸਾਨੀ ਦਾ ਵੱਡੀ ਪੱਧਰ ਤੇ ਉਜਾੜਾ ਹੋਣਾ ਗਾ ਜੀ।